14 ਸਾਲਾ ਨਵਾਲਕ ਲੜਕੀ ਨੂੰ ਘਰੋਂ ਅਗਵਾ ਕਰਨ ਦੇ 28 ਸਾਲਾ ਨੌਜਵਾਨ ਤੇ ਲੱਗੇ ਦੋਸ਼ ਪੁਲਿਸ ਨੇ ਮਾਮਲਾ ਦਰਜ ਕਰਕੇ ਡਾਕਟਰੀ ਜਾਂਚ ਤੋਂ ਬਾਅਦ ਸਖਤ ਕਾਰਵਾਈ ਦਾ ਦਿੱਤਾ ਭਰੋਸਾ ਰਾਸਪੁਰਾ ਦੇ ਨਾਲ ਲੱਗਦੇ ਇੱਕ ਕਲੋਨੀ ਦੇ ਇੱਕ ਪ੍ਰਵਾਸੀ ਪਰਿਵਾਰ ਦੀ 14 ਸਾਲਾ ਨਵਾਲਕ ਲੜਕੀ ਨੂੰ ਘਰ ਦੇ ਨਾਲ ਰਹਿਣ ਵਾਲੇ 28 ਸਾਲਾ ਪ੍ਰਵਾਸੀ ਸੰਤੋਸ਼ ਕੁਮਾਰ ਵੱਲੋਂ ਅਗਵਾ ਕਰਨ ਦੇ ਦੋਸ਼ ਲੱਗੇ ਹਨ ਜਿਸ ਤੋਂ ਬਾਅਦ ਸਿਟੀ ਰਾਜਪੁਰਾ ਥਾਣੇ ਅਧੀਨ ਆਉਂਦੀ ਕਸਤੁਰਬਾ ਚੌਂਕੀ ਨੇ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ 14 ਸਾਲਾ ਅਨਵਲਕ ਲੜਕੀ ਦੇ ਪਿਤਾ ਨੇ ਕਸਤੁਰਬਾ ਚੌਂਕੀ ਪੁਲਿਸ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਨ੍ਹਾਂ ਨੇ ਸਾਡੀ ਲੜਕੀ ਨੂੰ ਲੱਭਣ ਵਿੱਚ ਸਾਡੀ ਮਦਦ ਕੀਤੀ ਹੈ ਅਤੇ ਪ੍ਰਸ਼ਾਸਨ ਤੋਂ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਚੌਂਕੀ ਕਸਤੁਰਬਾ ਦੇ ਇੰਚਾਰਜ ਏਐਸਆਈ ਨਿਸ਼ਾਨ ਸਿੰਘ ਨੇ ਕਿਹਾ ਕਿ ਉਨ੍ਹਾਂ ਨੂੰ ਸੂਚਨਾ ਮਿਲੀ ਸੀ ਜਿਸ ਤੋਂ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਵੱਖ-ਵੱਖ ਟੀਮਾਂ ਬਣਾ ਕੇ ਮੋਬਾਈਲ ਨੰਬਰ ਟ੍ਰੇਸ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਲੜਕੀ ਦੀ ਡਾਕਟਰੀ ਜਾਂਚ ਤੋਂ ਬਾਅਦ ਸਖਤ ਕਾਰਵਾਈ ਕੀਤੀ ਜਾਵੇਗੀ। ਪੱਤਰਕਾਰਾਂ ਨਾਲ ਗਲਵਤ ਕਰਦਿਆਂ ਜੈਪੀ ਮੰਚ ਦੇ ਪਰਦਾਸ ਖਜਿੰਦਾ ਸਿੰਘ ਸੁਖੀ ਨੇ ਕਿਹਾ ਕਿ ਪਰਿਵਾਰ ਨੇ ਉਹਨਾਂ ਤੋਂ ਮਦਦ ਮੰਗੀ ਸੀ ਜਿਸ ਤੋਂ ਬਾਅਦ ਉਹ ਖੁਦ ਪੁਲੀਚੌਂਕੀ ਪਹੁੰਚੇ ਅਤੇ ਦੱਸਿਆ ਕਿ ਪੁਲੀਚੌਂਕੀ ਇੰਚਾਰਜ ਅਤੇ ਜਾਂਚਕਰੇ ਪੁਲਿਸ ਅਧਿਕਾਰੀਆਂ ਨੇ ਉਹਨਾਂ ਨਾਲ ਪੂਰਾ ਸਹਿਯੋਗ ਕੀਤਾ ਹੈ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਨਾ ਪ੍ਰਸ਼ਾਸਨ ਨੂੰ ਦੋਸ਼ੀ ਵਿਰੁੱਧ ਸਖਤ ਕਾਰਵਾਈ ਦੀ ਅਪੀਲ ਕੀਤੀ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਜਤਿੰਦਰ ਲਕੀਨ ਦੀਪਕ ਕੁਮਾਰ ਦੀ ਰਿਪੋਰਟ ਸੁਖੀ ਕੀ ਕਹਿਣਾ ਹੈ ਅੱਜ ਇਹ ਵਾਲਾ ਕੇਸ ਸਾਹਮਣੇ ਆਇਆ ਹੈ ਦੇਖੋ ਬੜੀ ਦੁਖਦਾਈ ਘਟਨਾ ਹੋਈ ਸੀਗੀ ਪਿਛਲੇ 1.5 ਮਹੀਨੇ ਪਹਿਲਾਂ ਇੱਥੇ ਦੇ ਜਿਹੜੇ ਪ੍ਰਵਾਸੀ ਫੈਮਿਲੀ ਹੈ ਉਹਨਾਂ ਦੇ ਇੱਕ 14 ਸਾਲ ਦੀ ਨਾਬਾਲਗ ਲੜਕੀ ਨੂੰ ਬੈਲਾ ਫਸਲਾ ਕੇ ਇੱਕ ਬੰਦਾ ਸੰਤੋਸ਼ ਨਾਮ ਦਾ ਉਹ ਲੈ ਕੇ ਜਿਹੜਾ ਰਾਜਪੁਰੇ ਤੋਂ ਭੱਜ ਗਿਆ ਸੀਗਾ ਤੇ ਜਿਹੜਾ ਪਰਿਵਾਰ ਸਾਡੇ ਕੋਲ ਆਇਆ ਪਰਿਵਾਰ ਨੇ ਸ਼ੰਕਾ ਜਤਾਈ ਕਿ ਸਾਡੀ ਬੇਟੀ ਨੂੰ ਜਾਂ ਤਾਂ ਦੇ ਵਪਾਰ ਚ ਨਾ ਪਾ ਦੇ ਜਾਂ ਸਾਡੀ ਬੇਟੀ ਨੂੰ ਵੇਚ ਨਾ ਦੇ ਤੇ ਜਾਨ ਨੂੰ ਮਾਰਨ ਦੀ ਵੀ ਜਿਹੜੀ ਇਹਨਾਂ ਨੂੰ ਜਿਹੜੀ ਸ਼ੰਕਾ ਸੀਗੀ ਕਿ ਸਾਡੀ ਬੇਟੀ ਨੂੰ ਕੋਈ ਜਾਨ ਤੋਂ ਵੀ ਮਾਰ ਸਕਦਾ ਇਸ ਪ੍ਰਤੀ ਫਿਰ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਸਾਡੇ ਨਿਸ਼ਾਨ ਸਿੰਘ ਜੀ ਬਲਦੇਵ ਜੀ ਤੇ ਐਸ ਐਚਓ ਸਾਹਿਬ ਅਸੀਂ ਉਹਨਾਂ ਨੂੰ ਆਪਣੀ ਜਿਹੜੀ ਟੀਮ ਮਿਲੀ ਹੈ ਸਾਡੀ ਤੇ ਉਸ ਸੰਬੰਧੀ ਜਿਹੜੀ ਇਹ ਕੱਲ ਪੁਲਿਸ ਦੀ ਜਿਹੜੀ ਮੁਸਤੱਦੀ ਨੇ ਤੇ ਉਹ ਬੰਦਾ ਅਸੀਂ ਰਿਕਵਰ ਕਰਿਆ ਤੇ ਬੜਾ ਅਸੀਂ ਧੰਨਵਾਦ ਕਰਦੇ ਆ ਜਿਹੜੀ ਵੀ ਰਾਜਪੁਰਾ ਪੁਲਿਸ ਪ੍ਰਸ਼ਾਸਨ ਦਾ ਕੁੜੀ ਦੀ ਉਮਰ ਕਿੰਨੀ ਹੈ ਦੇਖੋ ਕੁੜੀ ਦੀ ਉਮਰ ਜਿਹੜੀ ਡਾਕੂਮੈਂਟਾਂ ਦੇ ਆਧਾਰ ਤੇ ਜੋ ਇਹਨਾਂ ਨੇ ਸਾਨੂੰ ਦੇਆ ਕੁੜੀ ਦੀ ਉਮਰ 14 ਸਾਲ ਦੀ ਹੈ ਤੇ ਜਿਹੜਾ ਇਹ ਲड़का ਹੈ ਲਗਭਗ 30 ਸਾਲ ਦਾ ਦੱਸਿਆ ਜਾ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਹੈ ਪਹਿਲਾਂ ਤੋਂ ਸ਼ਾਦੀशुदा ਚਾਰੀ ਦੇ ਕੁੜੀਆਂ ਬੱਚਿਆਂ ਇਸ ਤੋਂ ਬਾਅਦ ਵੀ ਦੇਖੋ ਇਨਸਾਨੀਅਤ ਨੂੰ ਦਰਕਨਾਰਾ ਕਰਕੇ ਇਹ ਬੰਦਾ ਐਡੀ ਕਾਨੂੰਨੀਕ ਘਟਨਾ ਕਰਦਾ ਕਿ 14 ਸਾਲ ਦੀ ਜਿਵੇਂ ਉਹਦੀ ਬੱਚਿਆਂ ਬਰਾਬਰ ਹੀ ਆਂਦੀ ਆ ਉਸ ਲੜਕੀ ਨੂੰ ਲੈ ਕੇ ਪੱਧਰ ਤੇ ਸਾਨੂੰ ਇਹ ਸ਼ੰਕਾ ਹੈ ਕਿ ਇਹ ਕੋਈ ਦੇਵਪਾਰ ਦੇ ਕੰਮ ਵਿੱਚ ਵੀ ਲੱਗਦਾ ਸੀਗਾ ਕਿ ਇਹ ਦੇਵਪਾਰ ਦੇ ਵਿੱਚ ਪਾਏਗਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਾਨੂੰ ਪਰਿਵਾਰ ਵੱਲੋਂ ਇੱਕ ਸ਼ੱਕਾ ਜਤਾਈ ਗਈ ਹੈ ਕਿ ਸਾਡੀ ਕੁੜੀ ਨਾਲ ਜਿਹੜਾ ਰੇਪ ਕੀਤਾ ਗਿਆ ਹੋ ਸਕਦਾ ਤੇ ਅਸੀਂ ਅੱਜ ਪੁਲਿਸ ਨਾਲ ਗੱਲ ਕਰਕੇ ਜਿਹੜੀ ਗੁੜੀਆ ਦਾ ਮੈਡੀਕਲ ਵੀ ਕਰਵਾਉਣ ਜਾ ਰਹੇ ਹਾਂ ਪਾ ਪੁਲਿਸ ਤੋਂ ਇਹੀ ਮੰਗ ਹੈ ਕਿ ਇਸ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਘਿਨੋਨੇ ਹਰਕਤਾ ਕਰਨ ਵਾਲੇ ਲੋਕ ਆ ਉਹਨਾਂ ਨੂੰ ਜਿਹੜਾ ਪੂਰਾ ਡੰਡ ਲਾਇਆ ਜਾਏ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਇੱਕ ਸੋਸ਼ਲ ਜਿਹੜਾ ਮੈਸੇਜ ਹੈ ਲੋਕਾਂ ਵਿੱਚ ਦਿੱਤਾ ਜਾਏ ਤੇ ਦੇਖੋ ਇੱਕ ਵਾਰ ਮੈਂ ਦੁਬਾਰੇ ਕਹਿਣਾ ਚਾਹਾਂਗਾ ਕਿ ਇਹ ਅਸੀਂ ਕਈ ਵਾਰ ਆ ਜਿਹੜੀ ਪੁਲਿਸ ਨੂੰ ਆ ਭੰਡਦੇ ਆ ਪਰ ਇੱਥੇ ਪੁਲਿਸ ਨੂੰ ਅਸੀਂ ਬਿਲਕੁਲ ਸ਼ਾਬਾਸ਼ੀ ਵੀ ਦੇਣਾ ਚਾਹਾਂਗੇ ਉਹਨਾਂ ਦੀ ਤਾਰੀਫ਼ ਵੀ ਕਰਨਾ ਚਾਹਾਂਗੇ ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪ੍ਰਵਾਸੀਆਂ ਦੀ ਕੁੜੀ ਆ ਉਹਨਾਂ ਨੇ ਬਿਲਕੁਲ ਆਪਣੀ ਬੇਟੀਆਂ ਵਾਂਗੂ ਕਿ ਸਾਗਰ ਸਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਉਵੇਂ ਹੀ ਪੁਲਿਸ ਨੇ ਬੜੀ ਮੁਸਤੈਦਗੀ ਨਾਲ ਉਹਨਾਂ ਦਾ ਨੰਬਰ ਟੇਪ ਕੀਤੇ ਉਹਨਾਂ ਨੂੰ ਟ੍ਰੇਸ ਕੀਤਾ ਸਾਰਾ ਬਹੁਤ ਹੀ ਵਿਸ਼ੇਸ਼ ਤੌਰ ਤੇ ਵੱਡੇ ਵੀਰ ਬਲਦੇਵ ਜੀ ਜਿਹੜੇ ਐਸਆਈ ਆ ਇਸ ਕੇਸ ਦੇ ਇੰਚਾਰਜ ਵੀ ਆ ਉਹਨਾਂ ਵੱਲੋਂ ਬਹੁਤ ਮੁਸਤੈਦਗੀ ਨਾਲ ਇਹਦਾ ਦੇਖੋ ਜਿਹੜਾ ਆ ਸਾਨੂੰ ਨੇੜੇ ਲਾਇਆ ਗਿਆ ਕੰਮ ਨੂੰ ਤੇ ਸਾਡੀ ਜਿਹੜੀ ਹੈ ਕੁੜੀ ਨੂੰ ਠੀਕ ਠਾਕ ਹੈ ਜਿਹੜਾ ਜਬਰਾਮਦ ਕੀਤਾ ਗਿਆ ਬਾਕੀ ਉਹਨਾਂ ਦਾ ਮੈਡੀਕਲ ਹੁੰਦਾ ਉਸ ਤੋਂ ਬਾਅਦ ਦੀ ਅਪਡੇਟ ਅਸੀਂ ਤੁਹਾਨੂੰ ਦੱਸ ਦਿਆਂ ਜੀ। ਠੀਕ। ਸਰ ਕੀ ਮਾਮਲਾ ਹੈ ਜਿਹੜਾ ਤੁਸੀਂ ਰਿਕਵਰ ਕੀਤਾ ਇੱਕ ਲੜਕੀ ਜਿਹਨੂੰ ਵੀ ਤੋਂ ਭੱਜ ਗਈ ਸੀ ਉਹ ਮਾ ਸੰਤੋਸ਼ ਨਾਮ ਦਾ ਲੜਕਾ ਸੀ ਉਹ ਪਾ ਕੇ ਲੈ ਗਿਆ ਸੀ। ਕਿ ਉਹਦੀ ਕਾਫੀ ਅਸੀਂ ਪਾਲ ਕੀਤੀ ਮਨਕੇ ਨਕੇਸ਼ਾ ਰੁਸ਼ਨ ਲੈ ਕੇ ਉਹ ਯੂਪੀ ਚਲਾ ਗਿਆ ਸੀ ਇੱਕ ਲੜਕੀ ਮਟੋਨ ਨਾਲ ਦੀ ਲੜਕੀ ਸੀ ਤੇ ਅੱਜ ਅਸੀਂ ਦੇ ਅੰਦਰ ਫੜ ਕੇ ਇਹ ਚ ਕਰ ਰਹੇ ਕੋਰਟ ਦੇ ਮਾਜ। ਫਿਰ ਲੜਕੇ ਦੀ ਕਿੰਨੀ ਕੁ ਮਾਰ ਹੈ? ਮਾਰਕੇ ਦੀ 28 30 ਦੇ ਕਿ ਜੁਲਦ ਹੈ। ਅੱਜ ਆਏ ਹੋ ਤੇ ਮਾਰਕਾ ਵਿਆਹ ਹੈ। ਸਰ ਜਿਸ ਤਰ੍ਹਾਂ ਪਰਿਵਾਰ ਦਾਸ ਰਿਆ ਸੀਗਾ ਕੋਈ ਮੈਡੀਕਲ ਵਗੈਰਾ ਵੀ ਕਰਾ ਰਹੇ ਹਾਂ। ਇਹਨੇ ਸਭ ਕੁਝ ਕਰਾਵਾਂਗੇ ਮੈਡੀਕਲ ਕਰਾਵਾਂਗੇ ਲੜਕੀ ਦਾ ਵੀ ਕਰਾਵਾਂਗੇ ਲੜਕੇ ਦਾ ਵੀ ਕਰਾਵਾਂਗੇ ਤੇ ਇਹਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ ਲੜਕੇ ਨੂੰ। ਮਾਮਲਾ ਤਾਂ ਸ਼ੁਰੂ ਹੋ ਗਿਆ ਸਰ। ਮਤਮਨਦਰ ਜੀ ਪਹਿਲਾਂ ਅਲੱਡੀ ਪਹਿਲਾਂ ਹੀ ਦਰਤੀ। ਵੀਤਾਰਾਮ ਕੇ ਨੇ।

और वो ले गया था सर तो हाँ। कितने तुम आपके साथ ही रहता था नहीं नहीं पास में रहता था हाँ। तो फिर कितने समय बाद जो है? आ, बाद एक सवा महीना हो गया सर अच्छा। उसको सवा महीने बाद पुलिस वालों के जरिए हमने उसको पकड़ लिया पुलिस वालों ने हमारी सेवा की है हाँ। और उनका धन्यवाद और प्रधान जी भी आ गए थे हमारे सरपंच उन्होंने भी हमारी सेवा की اور ہماری لڑکی وہاں مل گئی ہے ٹھیک ہے تو کیا کیا کہنا چاہتے ہو جنہوں نے اپ کی لڑکی کو بھگایا ہم سر اس کو سزا کرانا چاہتے ہیں اس کو اپ ڈنٹ ملنا چاہیے ہمم